ਡਿਵੈਲਪਮੈਂਟ ਸਾਡੀ ਇੱਥੇ ਰਾਹੋਂ ਦੀ ਡਿਵੈਲਪਮੈਂਟ ਲਈ ਪਿਛਲੇ ਕੁਝ ਸਮੇਂ ਤੋਂ ਮੇਰੇ ਖਿਆਲ 75 ਲੱਖ ਦੀ ਲਾਗਤ ਦੇ ਨਾਲ ਰਾਹੋਂ ਦੇ ਵਿੱਚ ਇੰਟਰਲੌਕ ਟਾਇਲਸ ਦਾ ਕੰਮ ਚੱਲਿਆ ਫਸਟ ਫੇਜ਼ ਦਾ, ਤੇ ਹੁਣ ਸੈਕੰਡ ਫੇਜ਼ ਦਾ ਕੰਮ ਚੱਲ ਰਿਹਾ ਹੈ ਲਗਭਗ 3 ਕਰੋੜ ਦੀ ਲਾਗਤ ਨਾਲ, ਜਿਹਦੇ ਵਿੱਚੋਂ 45 ਲੱਖ ਰੁਪਏ ਦੀ ਲਾਗਤ ਨਾਲ LED lights ਲੱਗ ਰਹੀਆਂ। ਤੇ ਤੁਸੀਂ ਦੇਖਦੇ ਹੋਵੋਗੇ ਐਮਪੀ ਸਾਹਿਬ ਜੀ, ਇੱਥੇ ਸੜਕ ਦਾ ਵੀ ਕੰਮ ਦੇ ਵਿੱਚ ਚੱਲ ਰਿਹਾ ਹੈ, ਸਿਰਫ ਸੀਸੀ ਪੈਣ ਵਾਲੀ ਹੈ, ਆਰਸੀਸੀ। ਤੇ ਸਾਹਮਣੇ ਵਾਲੀ ਜਿਹੜੀ ਰੋਡ ਵੀ ਹੈ, ਇਹ ਵੀ 20-25 ਸਾਲ ਪੁਰਾਣੀ ਹੈ, ਜਿਹੜੀ ਹਾਲਤ ਬਹੁਤ ਖਰਾਬ ਸੀ। ਤੇ ਇਹ ਸਾਰੇ ਸ਼ਹਿਰ ਵਰਤਦਾ ਇਹ ਵਾਲੀ ਸੜਕ, ਤੇ ਇਹ ਸਾਰੀਆਂ ਰਾਹੋਂ ਦੀਆਂ ਸੜਕਾਂ ਬਣਨ ਜਾ ਰਹੀਆਂ। ਤੇ ਅਸੀਂ ਬਹੁਤ ਹੀ ਧੰਨਵਾਦੀ ਹਾਂ ਆਪਣੀ ਸਰਕਾਰ ਦੇ, ਐਮਪੀ ਸਾਹਿਬ ਦੇ, ਐਮਐਲਏ ਸਾਹਿਬ ਦੇ। ਤੇ ਆਖਿਰ 'ਚ ਮੈਂ ਇੱਕ ਰਿਕੁਐਸਟ ਕਰਨੀ ਚਾਹੂੰਗਾ, ਜਿਹੜੀ ਕਿ ਇਸ ਵੇਲੇ ਸਾਡੇ ਇੱਕ ਪੁਲਿਸ ਸਟੇਸ਼ਨ ਦੀ ਵੀ ਬਿਲਡਿੰਗ ਖਰਾਬ ਹੋ ਚੁੱਕੀ ਸੀਗੀ, ਜਿਹਦੇ ਕਰਕੇ ਸਾਡਾ ਰਾਹੋਂ ਦਾ ਥਾਣਾ ਰਾਹੋਂ ਤੋਂ 2 ਕਿਲੋਮੀਟਰ ਬਾਹਰ ਖੇਤਾਂ ਵਿੱਚ ਚਲਾ ਗਿਆ, ਪ੍ਰਾਈਵੇਟ ਪ੍ਰਾਪਰਟੀ ਚੱਲ ਰਿਹਾ। ਤੇ
ਉਹਨਾਂ ਨੇ ਸਾਨੂੰ ਬਹੁਤ ਕੁਝ ਲਿਆ ਕੇ ਦਿੱਤਾ, ਅਸੀਂ ਉਹਨਾਂ ਦੇ ਸਦਾ ਹੀ ਰਿਣੀ ਰਹਾਂਗੇ। ਮੈਂ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਚੇਅਰਮੈਨ ਸਾਹਿਬ, ਹੋਰ ਜੋ ਸਾਡੀ ਲੀਡਰਸ਼ਿਪ ਆ ਤੇ ਸਟੇਜ ਤੇ ਬੈਠੇ ਬਾਕੀ ਜੋ ਮੇਰੇ ਸ਼ਹਿਰ ਦੇ ਭੈਣ ਭਾਈ, ਸੱਜਣ ਮਿੱਤਰ ਆਏ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੋ ਸਾਡੇ ਸ਼ਹਿਰ ਦੀ ਸਫਾਈ ਦੀ ਵਿਵਸਥਾ ਨੂੰ ਠੀਕ ਕਰਨ ਲਈ ਜੋ ਮਾਨਯੋਗ ਐਮਪੀ ਸਾਹਿਬ ਵੱਲੋਂ ਮਸ਼ੀਨਰੀ ਖਰੀਦੀ ਗਈ ਆ, ਉਹ ਵੀ ਸ਼ਹਿਰ ਵਾਸੀਆਂ ਨੂੰ ਸਮਰਪਣ ਕੀਤੀ ਜਾਊਗੀ। ਬਾਕੀ ਜੋ ਸ਼ਹਿਰ ਦੇ ਵਿੱਚ ਵਿਕਾਸ ਦੇ ਕੰਮ ਚੱਲ ਰਹੇ ਆ, ਉਹਨਾਂ ਬਾਰੇ ਵੀ ਸਾਡੇ ਐਮਐਲਏ ਸਾਹਿਬ ਵਿਵਸਥਾ ਦੇ ਨਾਲ ਦੱਸਣਗੇ। ਬਾਕੀ ਜੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਰਾਹੋਂ ਦੇ ਏਰੀਆ ਨੂੰ ਦੱਸਣਾ ਚਾਹੁੰਦਾ ਆ ਕਿ ਭਾਵੇਂ ਤੁਸੀਂ ਤਿਵਾੜੀ ਸਾਹਿਬ ਨੂੰ 900 ਵੋਟ ਤੇ ਹਰਾਇਆ, ਪਰ ਉਹਨਾਂ ਨੇ ਪਿਆਰ ਕਰਨਾ ਨਹੀਂ ਛੱਡਿਆ। ਇਹਨਾਂ ਨੇ ਹਨੇਰੀਆਂ ਠਾਲੀਆਂ ਪਈਆਂ। ਰਾਹੋਂ ਵਾਲਿਓ, ਇਹ ਤੁਹਾਨੂੰ ਦੋ ਹੀਰੇ ਮਿਲੇ ਆ। ਜੇ ਤੁਸੀਂ ਇਹਨਾਂ ਹੀਰਿਆਂ ਦੀ ਪਛਾਣ ਨਹੀਂ ਕਰਨੀ ਤੇ ਤੁਸੀਂ ਬਹਿ ਹਾਲ ਤੁਹਾਡਾ ਰਹਿਣਾ ਸ਼ਹਿਰ।
ਤੇ ਸੈਂਟਰ ਵਿੱਚ ਮੰਤਰੀ ਰਹਿ ਚੁੱਕੇ ਮਨੀਸ਼ ਤਿਵਾੜੀ ਜੀ, ਉਹਨਾਂ ਦੇ ਨਾਲ ਸਾਡੇ ਇਲਾਕੇ ਦੀ ਜਾਨ ਨੌਜਵਾਨ ਆਗੂ, ਜਿਹਨੂੰ ਤੁਸੀਂ ਵਿਧਾਇਕ ਬਣਾਇਆ, ਔਰ ਬਣਾਉਣ ਤੋਂ ਬਾਅਦ ਦੇਖ ਰਹੇ ਵੀ ਕਿ ਇੱਕ ਨੌਜਵਾਨ ਦਾ ਔਰ ਦੂਜੇ ਸਿਆਣੇ ਬੰਦੇ 'ਚ ਕਿੰਨਾ ਫਰਕ ਹੁੰਦਾ ਕੰਮ ਕਰਨ ਦਾ, ਕਿਉਂਕਿ ਜਿਹੜਾ ਜਜ਼ਬਾ ਹੁੰਦਾ ਹੈ, ਇਹ ਕੁਦਰਤੀ ਪਰਿਵਾਰਕ ਤੌਰ ਤੇ ਹੁੰਦਾ। ਸਰਦਾਰ ਦਿਲਬਾਗ ਸਿੰਘ ਤੇ ਇਲਾਕੇ ਬੇਸ਼ੱਕ ਇਹਨਾਂ ਦੇ ਪਿਤਾ ਜੀ ਹੈ, ਉਹਨੇ ਵੀ ਬੜੇ ਕੰਮ ਕੀਤੇ, ਪਰ ਦੂਜੇ ਪਾਸੇ ਦੇਖੀਏ, ਜਦੋਂ ਪ੍ਰਕਾਸ਼ ਸਿੰਘ ਦੇ ਨਾਲ ਮੈਨੂੰ 2004 ਦੇ ਵਿੱਚ ਮੌਕਾ ਮਿਲਿਆ ਸੀ ਚੇਅਰਮੈਨ ਬਣਨ ਦਾ, ਉਹਨਾਂ ਨੇ 40-50 ਕਿਲੋਮੀਟਰ ਨਵੀਆਂ ਸੜਕਾਂ ਬਣਾਈਆਂ। ਦੁਬਾਰਾ ਲੁੱਕ ਅੰਗਦ ਸਿੰਘ ਨੂੰ ਪਾਣੀ ਪਈ, ਕਿਸੇ ਮੇਰੇ ਪੁੱਤ ਨੇ ਪਾਈ ਨਹੀਂ। ਅੱਜ ਅਸੀਂ ਨਵਾਂ ਸ਼ਹਿਰ ਮਾਰਗ ਕਮੇਟੀ ਦੇ ਵਿੱਚ 500 ਕਿਲੋਮੀਟਰ ਦੀ ਰਿਪੇਅਰ ਕਰ ਚੁੱਕੇ ਹਾਂ। ਤਕਰੀਬਨ 50-60 ਕਿਲੋਮੀਟਰ ਸਾਰੇ ਸਾਡੇ ਹਲਕੇ ਦੇ ਵਿੱਚ ਰਹਿੰਦੀ ਰਿਪੇਅਰ ਵਾਲੀ, ਜਿਹੜੀ ਕਿ ਅਸੀਂ ਤਕਰੀਬਨ ਮਾਰਚ ਤੋਂ ਬਾਅਦ 5-6 ਮਹੀਨੇ ਦੇ ਵਿੱਚ ਵਿੱਚ ਕੋਈ ਇਦਾਂ ਦਾ ਕੋਈ ਰੱਖਣ ਨੂੰ ਜ਼ਰੂਰੀ ਵਿਸ਼ੇਸ਼ ਅੱਧਾ ਕਿਲੋਮੀਟਰ ਜਾਂ ਕੋਈ 100 ਮੀਟਰ ਦਾ ਟੋਟਾ ਔਰ ਚੌੜੀਆਂ ਕਰਨ ਦੇ ਸੰਬੰਧ ਵਿੱਚ।
ਮੈਂਬਰ ਪਾਰਲੀਮੈਂਟ ਮਨੀਸ਼ ਤਿਵਾੜੀ ਜੀ, ਉਹਨਾਂ ਦੇ ਨਾਲ ਬੈਠੇ ਸਾਡੇ ਇਸ ਹਲਕੇ ਦੀ ਵਿਧਾਨ ਸਭਾ ਵਿੱਚ ਨੁਮਾਇੰਦਗੀ ਕਰਦੇ ਸਰਦਾਰ ਅੰਗਦ ਸਿੰਘ ਜੀ ਨਵਾਂ ਸ਼ਹਿਰ, ਉਹਨਾਂ ਦੇ ਨਾਲ ਬੈਠੇ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਚਮਨ ਸਿੰਘ ਜੀ ਭਾਨਜਾਰਾ ਤੇ ਇਸ ਸ਼ਹਿਰ ਦੇ ਬਹੁਤ ਹੀ ਪਤਵੰਤੇ ਸੱਜਣ ਅਤੇ ਇਸ ਸਿਟੀ ਦੇ ਕਾਂਗਰਸ ਦੇ ਲੀਡਰ ਸਾਹਿਬਾਨ, ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਮਨੀਸ਼ ਤਿਵਾੜੀ ਜੀ ਅੱਜ ਸਾਡੇ ਇਸ ਰਾਹੋਂ ਸ਼ਹਿਰ ਦੇ ਵਿੱਚ ਆਏ ਆ, ਕਿਉਂਕਿ ਇੱਥੇ ਜਿਹੜੀਆਂ ਅਗਲੀਆਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਹੋਣ ਜਾ ਰਹੀਆਂ ਪੂਰੇ punjab ਦੇ ਅੰਦਰ, ਅੱਜ ਜਦੋਂ ਇਹ ਚੋਣਾਂ punjab ਦੇ ਅੰਦਰ ਹੋਣ ਜਾ ਰਹੀਆਂ, ਅੱਜ ਦੇਸ਼ ਜਿਹੜਾ ਬੜਾ ਖਤਰਨਾਕ ਮੋੜ ਤੇ ਖੜਾ।
ਮੁਸ਼ਕਿਲ ਆ ਰਹੀ ਹੈ। ਸੋ ਅੱਜ ਅਸੀਂ ਇਹਨਾਂ ਦੇ ਕਰ ਕਮਲਾਂ ਦੇ ਨਾਲ ਇਹਦਾ ਭੂਮੀ ਪੂਜਨ ਵੀ ਕਰਾਵਾਂਗੇ। ਐਮਪੀ ਸਾਹਿਬ ਨੇ ਕਰੋੜਾਂ ਰੁਪਏ ਦੇ ਮਸ਼ੀਨਰੀ ਦੇ ਪ੍ਰੋਜੈਕਟ, ਜਿਹਦੇ ਵਿੱਚ ਕ੍ਰੈਸ਼ਰ, ਬਾਇਓ ਰੈਮੀਡੀਏਸ਼ਨ ਮਸ਼ੀਨ, ਹੋਰ ਕਈ ਤਰ੍ਹਾਂ ਦੀਆਂ ਮਸ਼ੀਨਰੀਜ਼ ਆਪਣੇ ਫੰਡਾਂ ਦੇ ਵਿੱਚੋਂ ਸਾਨੂੰ ਦਿੱਤੀਆਂ, ਜਿਹਦੇ ਨਾਲ ਇਸ ਸ਼ਹਿਰ ਦੇ ਵਿੱਚ ਗਲੀਆਂ ਔਰ ਨਾਲੀਆਂ ਦੀ ਨੁਹਾਰ ਬਦਲਣ ਦੇ ਨਾਲ ਨਾਲ ਸਫਾਈ ਦੇ ਕੰਮ ਦੀ ਵਿਵਸਥਾ ਵੀ ਬੜੀ ਸ਼ਾਨਦਾਰ ਹੋਈ ਹੈ। ਸੋ ਇਹ ਇਤਿਹਾਸਿਕ ਪਲ ਬੜੀ ਮੁਸ਼ਕਿਲ ਨਾਲ ਮਿਲਦੇ ਹੈ, ਜਦੋਂ ਇਸ ਤਰ੍ਹਾਂ ਦੇ ਬਹੁਤ ਹੀ ਸਤਿਕਾਰਯੋਗ ਪਰਸਨੈਲਿਟੀ ਸਾਡੇ ਵਿਚਕਾਰ ਆਉਣ, ਬੜਾ ਹੀ ਮਾਣ ਮਹਿਸੂਸ ਹੁੰਦਾ ਹੈ। ਇੱਕ ਛੋਟੇ ਜਿਹੇ ਦੋ ਲਾਈਨਾਂ ਤੋਂ ਪਰਮਾਤਮਾ ਦੇ ਨਾਮ ਤੋਂ ਸ਼ੁਰੂ ਕਰਾਂਗਾ।
ਐਮਐਲਏ ਸ਼੍ਰੀ ਅੰਗਦ ਜੀ ਸਾਡੇ ਰਾਹੋਂ ਦੇ ਵਿੱਚ ਪਹੁੰਚ ਰਹੇ ਨੇ। ਸਾਡੇ ਰਾਹੋਂ ਵਾਸੀਆਂ ਵੱਲੋਂ ਉਹਨਾਂ ਨੂੰ ਜੀ ਆਇਆਂ। ਜਿੱਥੇ ਆਪਾਂ ਸ਼ਹਿਰ ਦੀਆਂ ਗਲੀਆਂ ਨਾਲੀਆਂ ਵਿਕਾਸ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ ਹੈ, ਉਸ ਚੀਜ਼ ਨੂੰ ਮੁੱਖ ਰੱਖ ਕੇ ਐਮਐਲਏ ਸਾਹਿਬ ਨੇ ਰਾਹੋਂ ਵਿੱਚ ਮਿਊਨਿਸਪਲ ਕਮੇਟੀ ਦਫ਼ਤਰ ਦੇ ਲਈ ਇਹ ਜਗ੍ਹਾ ਨੂੰ ਚੁਣਿਆ।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, 3D wallpaper ਦੇ ਨਾਲ। ਮਨਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ 3D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ 01826 266062 ਅਤੇ 9855092934।